ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਇੱਕ ਵਾਰੀ ਦੋ ਵਾਰੀ ਮਾਰਿਆ ਪਿੱਛੋਂ ਹਟਾ ਹਟਾ ਮਾਰ ਕੇ ਦੋ ਵਾਰੀ ਫਿਰ ਮਾਰਿਆ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬ ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਫਿਰ। ਅੱਜ ਅਸੀਂ ਬੈਠੇ ਹਾਂ ਭੂੰਦੜੀ ਨੇੜਲੇ ਪਿੰਡ ਤਲਵਾੜਾ ਦੇ ਵਿੱਚ, ਜਿੱਥੇ ਇੱਕ ਆਰਮੀ ਮੈਨ ਜੋ ਕਿ ਸੇਵਾ ਮੁਕਤ ਹੈ, ਉਸ ਨਾਲ ਇੱਥੋਂ ਦਾ ਹੀ ਰਣਜੀਤ ਸਿੰਘ ਧੱਕਾ ਕਰਕੇ ਉਹਨਾਂ ਦੇ ਘਰ ਦੇ ਉੱਤੇ ਅਟੈਕ ਕੀਤਾ, ਉਹਨਾਂ ਦੇ ਦ- ਗੇਟਾਂ ਦੇ ਵਿੱਚ ਟਰੈਕਟਰ ਮਾਰੇ। ਹਜੇ ਇੱਥੇ ਹੀ ਇੱਕ ਗੱਲ ਤੁਹਾਡੇ ਹੋਰ ਧਿਆਨ ਦੇ ਵਿੱਚ ਲਿਆ ਜਾ ਕਿ ਕਰਨਲ ਬਾਠ ਦਾ ਮਸਲਾ ਹਜੇ ਵਿੱਚ ਵਿਚਾਲੇ ਚੱਲ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਜਿਸ ਦੇ ਵਿੱਚ ਦਾਗਦਾਰ ਹੁੰਦਾ ਨਜ਼ਰ ਆ ਰਿਹਾ ਹੈ। ਇਸ ਘਟਨਾ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਅਤੇ ਨਾਮੋਸ਼ੀ ਦਾ ਸ਼ਿਕਾਰ ਹੋਏ ਅੱਜ ਅ, ਆਰਮੀ ਮੈਨ ਸਾਡੇ ਨਾਲ ਰੂਬਰੂ ਹੋਣਗੇ ਅਤੇ ਕਰਦੇ ਹਾਂ ਉਹਨਾਂ ਨਾਲ ਗੱਲ, ਕੀ ਕਹਿਣਾ ਚਾਹੁੰਦੇ ਨੇ ਪੂਰੀ ਘਟਨਾ ਬਾਰੇ। ਆਪਾਂ ਉਹਨਾਂ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਸੂਬੇਦਾਰ, ਸਾਬਕਾ ਸੂਬੇਦਾਰ ਸੁਰਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਮੈਂ ਪਿੰਡ ਤਲਵਾੜਾ ਦਾ ਰਹਿਣ ਵਾਲਾ ਜੀ।
ਤੁਸੀਂ ਅੱਜ ਸਾਨੂੰ ਬੁਲਾਇਆ ਜੀ ਪੱਤਰਕਾਰਾਂ ਨੂੰ ਇੱਕ ਘਟਨਾ ਕਰਨ ਦੇ ਸੰਬੰਧ ਵਿੱਚ, ਕੀ ਘਟਨਾ ਹੋਈ ਹੈ ਜੀ, ਕਿਉਂ ਹੋਇਆ ਜੀ?
ਘਟਨਾ ਇਹ ਹੋਈ ਹੈ ਜੀ, ਮੈਂ ਆਪਣੇ ਘਰ ਦੇ ਵਿੱਚ ਸ਼ਾਮ ਨੂੰ ਪੰਦਰਾਂ ਅਗਸਤ ਟੀਵੀ ਦੇਖ ਕੇ ਸ਼ਾਮ ਨੂੰ ਰੋਟੀ ਖਾ ਰਿਹਾ ਸੀ ਅਸੀਂ, ਮੇਰਾ ਸਾਰਾ ਪਰਿਵਾਰ। ਮੇਰੇ ਘਰ ਦੇ ਵਿੱਚ ਮੈਂ, ਪਝੱਤਰ ਸਾਲ ਮੇਰੀ ਉਮਰ ਹੈ ਜੀ, ਮੇਰੀ ਵਾਈਫ, ਮੇਰੀ ਨੂੰਹ, ਇੱਕ ਮੇਰਾ ਪੋਤਾ ਚੌਦਾਂ ਸਾਲ ਦਾ, ਅਸੀਂ ਰੋਟੀ ਖਾ ਰਹੇ ਸੀਗੇ।
ਜੀ ਜੀ ਵੀਰ ਜੀ।
ਮੇਰੇ ਗੇਟ ਦੇ ਵਿੱਚ ਜ਼ੋਰ ਨਾਲ ਕੁਛ ਵੱਜਿਆ, ਇੱਕ ਨਹੀਂ ਦੋ ਵਾਰੀ ਮਾਰਿਆ ਗਿਆ। ਜਦੋਂ ਜਾ ਕੇ ਦੇਖਿਆ ਗੇਟ ਵਿੰਗਾ ਸੀ, ਖੋਲ੍ਹਿਆ ਤਾਂ ਪਤਾ ਲੱਗਿਆ ਕਿ ਰਣਜੀਤ ਸਿੰਘ ਨੇ ਜਾਣ ਬੁੱਝ ਕੇ ਮੇਰੇ ਘਰ ਦੇ ਵਿੱਚ ਟਰੈਕਟਰ ਮਾਰਿਆ।
ਜੀ ਜੀ ਇਹ ਰਣਜੀਤ ਸਿੰਘ ਤੁਹਾਡੇ ਪਿੰਡ ਦਾ ਹੀ ਹੈ ਜੀ?
ਇਹ ਸਾਡੇ ਪਿੰਡ ਦਾ ਹੀ ਹੈ, ਮੇਰੇ ਤੋਂ ਜਸਟ ਵੀਹ ਕੁ ਮੀਟਰ ਤੇ ਘਰ ਹੈ ਜੀ ਉਸ ਬੰਦੇ ਦਾ।
ਜੀ।
ਨਹੀਂ, ਕਾਰਨ ਕੀ ਹੋਇਆ ਜੀ, ਕਿਉਂ ਉਹਨੇ ਅਟੈਕ ਕੀਤਾ ਜੀ?
ਕਾਰਨ ਕੁਛ ਨਹੀਂ ਜੀ, ਉਹਦੀ ਮਾਤਾ ਦੀ ਮੌਤ ਹੋਈ ਆ, ਉਹਦੀ ਮਾਤਾ ਦਾਖਲ ਸੀ ਹਸਪਤਾਲ 'ਚ।
ਜੀ।
ਉਹਦੇ ਕੁਛ ਮੈਂ ਖੁਦ ਸਰਵਿਸ ਤੋਂ ਬਾਅਦ ਡੀਐਮਸੀ ਦੇ ਵਿੱਚ ਵੀ ਪੰਦਰਾਂ ਸੋਲਾਂ ਸਾਲ ਲਾਏ ਆ।
ਜੀ ਵੀਰ ਜੀ।
ਮੈਂ ਲੋਕਾਂ ਦੀ ਕਾਫੀ ਸੇਵਾ ਕੀਤੀ ਹੈ ਉੱਥੇ ਵੀ।
ਜੀ।
ਹੁਣ ਵੀ ਮੇਰੇ ਉੱਥੇ ਆਪਣੇ ਲਿੰਕ ਹੈਗੇ ਆ। ਕਿਹਾ ਉਹਦਾ ਕੁਛ ਕਹਿ ਕੇ ਦਵਾਈਆਂ ਵਾਲੀ ਕੰਪਨੀ ਤੋਂ ਉਹਦਾ ਕੁਛ ਬਿੱਲ ਮਾਫ ਹੋਇਆ। ਉਹ ਮੈਂ ਕਿਸੇ ਵੀ ਬੰਦੇ ਨੂੰ ਦੱਸਿਆ, ਉਹਦੇ ਘਰਦਿਆਂ ਨੂੰ, ਉਹਦੀ ਮਾਸੀ ਨੂੰ, ਜੋ ਕਿ ਸਾਡੇ ਉਹ ਵੀ ਮੇਰੇ ਗੁਆਂਢ ਹੀ ਹੈ, ਉਹਨੂੰ ਦੱਸਿਆ ਸੀ ਕਿ ਵੀ ਕੋਈ ਗੱਲ ਨਹੀਂ, ਜੇ ਇਲਾਜ ਕਰਾਉਂਦਾ ਉਹਨੂੰ ਕਰਾਉਣ ਦਿਓ, ਉਹਦੇ ਕੁਛ ਪੈਸੇ ਕੰਪਨੀ ਨੇ ਦੇਣੇ ਆ।
ਜੀ। ਜੀ, ਜੀ, ਜੀ। ਜੀ।
ਉਸੇ ਬੇਸ ਦੇ ਉੱਤੇ ਮੇਰੀ ਬੇਇੱਜ਼ਤੀ ਹੋਈ। ਮੈਂ ਉਹਦੀ ਮਾਤਾ ਦੇ ਸੰਸਕਾਰ ਤੇ ਵੀ ਗਿਆ, ਫੁੱਲਾਂ ਤੇ ਵੀ ਗਿਆ, ਭੋਗ ਤੇ ਵੀ ਗਿਆ, ਕੋਈ ਗੱਲ ਨਹੀਂ ਹੋਈ।
ਜੀ। ਜੀ।
ਪਰ ਉਹ ਸ਼ਰਾਬ ਦੇ ਨਸ਼ੇ 'ਚ ਧੁੱਤ ਰਹਿੰਦਾ ਸੀ ਹਰ ਟਾਈਮ।
ਜੀ।
ਉਸ ਦਿਨ ਟਰੈਕਟਰ ਮਾਰਿਆ, ਮੈਂ ਉਹਦੇ ਘਰੇ ਗਿਆ, ਦਾਰੂ ਪੀ ਕੇ ਘਰ ਦੇ ਵਿੱਚ ਉਹ ਫੇਰ ਗਾਲਾਂ ਕੱਢ ਰਿਹਾ ਸੀ ਮੈਨੂੰ।
ਜੀ।
ਮੈਂ ਤੇ ਮੇਰੀ ਵਾਈਫ ਅਸੀਂ ਘਰ ਨੂੰ ਵਾਪਸ ਆ ਗਏ। ਦੂਸਰੇ ਦਿਨ ਸਵੇਰੇ ਘਰੇ ਗਏ, ਉਹਦੀ ਵਾਈਫ ਤੇ ਉਹਦੇ ਛੋਟੇ ਬ੍ਰਦਰ ਦੀ ਵਾਈਫ, ਉਹਨਾਂ ਨੇ ਜ਼ੋਰ-ਜ਼ੋਰ ਨਾਲ ਰੋ ਕੇ ਸਾਨੂੰ ਦੱਸਿਆ ਕਿ ਅਸੀਂ ਤਾਂ ਬਹੁਤ ਔਖੇ ਹਾਂ, ਇਹ ਤਾਂ ਕਹਿੰਦਾ ਮੈਂ ਮਰ ਜਾਣਾ, ਮਾਂ ਮਰ ਗਈ।
ਜੀ।
ਜੇ ਰਣਜੀਤ ਸਿੰਘ ਨੇ ਮਰਨਾ ਹੀ ਤਾਂ ਹੋਰ ਕਿਤੇ ਮਰੇ, ਮੈਨੂੰ ਮੈਂ ਜਿਹੜਾ ਆਪਣੇ ਬੱਚੇ ਪਾਲ ਰਿਹਾ, ਪਹਿਲਾਂ ਬੱਚੇ ਪਾਲ ਕੇ ਵੱਡੇ ਕੀਤੇ।
ਜੀ।
ਮੇਰੇ ਬੇਟੇ ਦੀ ਦੋ ਹਜ਼ਾਰ ਤੇਰਾਂ 'ਚ ਮੌਤ ਹੋ ਗਈ।
ਜੀ।
ਇਹ ਹੁਣ ਮੈਂ ਪੋਤੇ ਨੂੰ ਪਾਲ ਰਿਹਾ ਜਿਹੜਾ ਚੌਦਾਂ ਕੁ ਸਾਲ ਦਾ, ਨਾਈਨਥ ਕਲਾਸ 'ਚ ਪੜ੍ਹਦਾ।
ਜੀ।
ਅਰੇ ਮੇਰੇ ਨਾਲ ਹੀ ਇਹਨੇ ਕਿਉਂ ਮਰਨਾ, ਮਾਰ ਕੇ ਮੈਨੂੰ ਮਾਰ ਕੇ ਕੀ ਲੈਣਾ ਇਹਨੇ?
ਜੀ ਜੀ।
ਹੁਣ ਫੇਰ ਮੈਨੂੰ ਧਮਕੀਆਂ ਦੇ ਰਿਹਾ ਇਹ ਅਜੇ ਵੀ, ਅੱਜ ਵੀ ਮੈਨੂੰ ਸਵੇਰੇ ਧਮਕੀ ਦਿੱਤੀ ਆ।
ਜੀ।
ਮੈਂ ਕੁੜੀ ਨੂੰ, ਆਪਣੀ ਬੇਟੀ ਨੂੰ ਛੱਡ ਕੇ ਆਇਆ ਸੀ ਬੱਸ ਚੜਾਉਣ, ਡੀਐਮਸੀ 'ਚ ਉਹਨੇ ਡਿਊਟੀ ਜਾਣਾ ਤੇ ਸੀ।
ਜੀ।
ਉੱਥੇ ਫੇਰ ਮੈਨੂੰ ਕਿਹਾ ਇਹਨੇ ਕਿ ਫੱਕੀਆਂ ਉਡਾ ਦੂੰ। ਮੈਂ ਚੁੱਪ ਚਾਪ ਆਪਣੇ ਘਰ ਨੂੰ ਆ ਗਿਆ।
ਜੀ।
ਬਜ਼ੁਰਗ ਹੋਣ ਦੇ ਨਾਤੇ ਇਹਨਾਂ ਦੇ ਘਰੇ ਸਾਰੇ ਘਰਾਂ ਦੇ ਵਿੱਚ ਮੈਂ ਇਹਨਾਂ ਨੂੰ ਦੱਸਿਆ, ਸਾਰੇ ਕਹਿੰਦੇ ਸਾਡੇ ਹੱਥ ਖੜੇ ਆ, ਇਹ ਤਾਂ ਕਮਲਾ।
ਜੀ ਜੀ ਜੀ।
ਜੇ ਕਮਲਾ ਬੰਦਾ ਤਾਂ ਸਰਕਾਰ, ਪ੍ਰਸ਼ਾਸਨ, ਪੁਲਿਸ ਇਸ ਬੰਦੇ ਨੂੰ ਫੜ ਕੇ ਇਹਦੇ ਸੰਗਲ ਲਾਵੇ ਤਾਂ ਜੇ ਲੋਕਾਂ ਦਾ ਨੁਕਸਾਨ ਨਾ ਕਰ ਸਕੇ।
ਜੀ ਜੀ ਜੀ।
ਇਹਨੇ ਟਰੈਕਟਰ ਦੇ ਅੱਗੇ ਸੱਤ ਅੱਠ ਮੀਟਰ ਦਾ ਲੰਬਾ ਬੰਪਰ ਅੱਗੇ ਲਾਇਆ ਹੋਇਆ, ਹੋਰ ਵੀ ਲੋਕਾਂ ਦੇ ਨੁਕਸਾਨ ਕਰਦਾ।
ਜੀ। ਜੀ।
ਗੱਡੀ ਦੇ ਵਿੱਚ ਇਹਨੇ ਹੂਟਰ ਲਾਇਆ ਹੋਇਆ ਵੀਆਈਪੀ, ਉਹ ਪਿੰਡ ਦੇ ਵਿੱਚ ਰਾਤ ਨੂੰ ਦਾਰੂ ਪੀ ਕੇ ਗੇੜੇ ਦਿੰਦਾ।
ਜੀ। ਜੀ।
ਇੱਕ ਨਹੀਂ ਇਕੱਲੀ ਦਾਰੂ ਨਹੀਂ ਪੀਂਦਾ, ਹੋਰ ਵੀ ਬਹੁਤ ਨਸ਼ੇ ਕਰਦਾ।
ਜੀ,
ਇਹ ਆਪੇ ਬਣਿਆ ਅਕਾਲੀ ਲੀਡਰ ਹੈ ਜਿਹੜਾ ਸੱਤ ਤਰੀਕ ਦੇ ਇਹਦੀ ਮਾਂ ਦੇ ਸੰਸਕਾਰ ਦੇ ਅਖਬਾਰਾਂ ਦੇ ਉੱਤੇ ਇਹਨੇ ਛਪਾਇਆ, ਰਣਜੀਤ ਸਿੰਘ ਸੀਨੀਅਰ ਅਕਾਲੀ ਆਗੂ।
ਜੀ। ਜੀ।
ਠੀਕ ਹੈ ਜੀ, ਉਹ ਸਾਡਾ ਫਰਜ਼ ਬਣਦਾ, ਚਲੋ ਉਹਨੇ ਕਰ ਲਿਆ, ਸਾਡਾ ਵੀ ਫਰਜ਼ ਬਣਦਾ ਗੁਆਂਢ ਮੱਥੇ ਹੋਣ ਤੇ। ਉਹਦੇ ਘਰੇ ਮੌਤ ਹੋਈ, ਅਸੀਂ ਜਾ ਕੇ ਆਏ ਆ।
ਜੀ ਜੀ ਜੀ।
ਪਰ ਉਹ ਲੋਕਾਂ ਨੂੰ ਕਹਿੰਦਾ ਮੈਨੂੰ ਘਰੋਂ ਕੱਢਤਾ।
ਜੀ।
ਜਦੋਂ ਉਹਨੇ ਟਰੈਕਟਰ ਮਾਰਿਆ, ਮੈਂ ਰਾਤ ਨੂੰ ਇੱਕ ਸੌ ਬਾਰਾਂ ਤੇ ਐਮਰਜੈਂਸੀ ਨੰਬਰ ਤੇ ਕਾਲ ਕੀਤੀ।
ਜੀ।
ਉਹਨਾਂ ਨੇ ਮੈਨੂੰ ਐਪਲੀਕੇਸ਼ਨ ਨੰਬਰ ਦਿੱਤੇ ਨੇ ਜੋ ਮੇਰੇ ਕੋਲੇ ਨੇ।
ਜੀ। ਜੀ।
ਸਵੇਰ ਨੂੰ ਮੈਂ ਸਤਾਰਾਂ ਤਰੀਕ ਨੂੰ ਉੱਠ ਕੇ ਸਵੇਰੇ ਸਾਝਰੇ ਥਾਣੇ 'ਚ ਐਪਲੀਕੇਸ਼ਨ ਦੇ ਕੇ ਆਇਆ।
ਜੀ। ਜੀ ਜੀ।
ਉਸ ਐਪਲੀਕੇਸ਼ਨ ਦਾ ਮੈਨੂੰ ਉਹਨਾਂ ਨੇ ਨੰਬਰ ਦਿੱਤਾ।
ਜੀ।
ਉਹ ਵੀ ਮੇਰੇ ਕੋਲੇ ਆ।
ਜੀ।
ਉਹ ਥਾਣੇਦਾਰ ਗੁਰਸੇਵਕ ਸਿੰਘ ਕੋਲੇ ਮੇਰੀ, ਉਹਨਾਂ ਨੇ ਮੈਨੂੰ ਕਹਿੰਦੇ ਵੀ ਐਪਲੀਕੇਸ਼ਨ ਦਿੱਤੀ ਹੈ ਤੇਰੀ।
ਜੀ ਜੀ।
ਪਰ ਅੱਜ ਤੱਕ ਕੋਈ ਪੁਲਿਸ ਦਾ ਰੈਪ ਜਾਂ ਐਸਐਚਓ, ਕਿਸੇ ਬੰਦੇ ਨੇ ਮੇਰੇ ਕੋਲੇ ਪਹੁੰਚ ਨਹੀਂ ਕੀਤੀ।
ਜੀ। ਜੀ।
ਕਿਸੇ ਬੰਦੇ ਨੇ ਮੇਰਾ ਮੌਕਾ ਨਹੀਂ ਦੇਖਿਆ ਆ ਕੇ।
ਜੀ।
ਉਹ ਅਜੇ ਵੀ ਮੈਂ ਪਿੰਡ ਦੇ ਸਰਪੰਚ ਨੂੰ ਦੱਸਿਆ, ਸਰਪੰਚ ਨੇ ਉਹਨੂੰ ਬੁਲਾਇਆ, ਸਰਪੰਚ ਨੂੰ ਕਹਿੰਦਾ ਮੈਂ ਨਹੀਂ ਕੁਝ ਕੀਤਾ, ਉਹਨੇ ਮੇਰੀ ਬੇਇੱਜ਼ਤੀ ਕਰਤੀ ਪਿੰਡ 'ਚ।
ਜੀ।
ਉਹ ਮਾਫੀ ਮੰਗੇ ਮੇਰੇ ਤੋਂ ਆ ਕੇ, ਫੇਰ ਮੈਂ ਕਰੂੰ, ਨਹੀਂ ਮੈਂ ਫੇਰ ਵੀ ਟਰੈਕਟਰ ਮਾਰੂ।
ਜੀ। ਜੀ।
ਅੱਜ ਜਿਹੜੀ ਮੈਨੂੰ ਧਮਕੀ ਦਿੱਤੀ ਆ, ਉੱਥੋਂ ਮੈਨੂੰ ਫੇਰ ਲੱਗਦਾ ਮੇਰਾ ਕੋਈ ਫੇਰ ਜਾਨੀ ਮਾਲੀ ਨੁਕਸਾਨ ਕਰੂਗਾ ਉਹ।
ਜੀ।
ਮੇਰੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ, ਇੱਥੇ ਹੀ ਨਹੀਂ, ਮੈਂ ਫਿਰ ਕੱਲ ਦੋ ਦਿਨ ਮੈਂ ਥਾਣੇ ਚੱਕਰ ਕੱਢਦਾ ਰਿਹਾ, ਦੋ ਦੋ ਤਿੰਨ ਤਿੰਨ ਘੰਟੇ ਥਾਣੇ ਬੈਠ ਕੇ ਪਰੇਸ਼ਾਨ ਹੋਇਆ।
ਜੀ।
ਕੱਲ ਮੈਂ ਮੁਨਸ਼ੀ ਨੂੰ ਵੀ ਇਹ ਗੱਲ ਕਹੀ ਆ ਕਿ ਮੁਨਸ਼ੀ ਜੀ ਦੇਖੋ, ਮੈਂ ਸੀਨੀਅਰ ਸਿਟੀਜ਼ਨ ਆ।
ਜੀ।
ਮੈਂ ਸੈਂਟਰ ਗਵਰਨਮੈਂਟ ਦਾ ਰਾਸ਼ਟਰਪਤੀ ਵੱਲੋਂ ਮੈਨੂੰ ਕਮਿਸ਼ਨ ਦਿੱਤਾ ਗਿਆ, ਉਹ ਅਫਸਰ ਮੈਂ ਰਿਟਾਇਰਡ ਆ, ਅਠਾਈ ਸਾਲ ਨੌਕਰੀ ਕਰਕੇ ਰਿਟਾਇਰ ਹੋਇਆ।
ਜੀ।
ਉਹ ਕਹਿੰਦਾ ਜੀ ਮੈਂ ਕੀ ਕਰ ਸਕਦਾ, ਸ਼ਾਮ ਨੂੰ ਐਸਐਚਓ ਸਾਹਿਬ ਆਉਣਗੇ, ਮੈਨੂੰ ਦੱਸ ਦਿਆਂਗੇ।
ਜੀ।
ਅਜੇ ਤੱਕ ਵੀ ਹੁਣ ਵੀ ਤਕਰੀਬਨ ਮੇਰੇ ਹਿਸਾਬ ਨਾਲ ਨੌ ਵੱਜਣ ਵਾਲੇ ਆ, ਅਜੇ ਤੱਕ ਵੀ ਮੇਰੇ ਘਰੇ ਨਾ ਮੈਨੂੰ ਕੋਈ ਫੋਨ ਆਇਆ, ਨਾ ਮੈਨੂੰ ਮੇਰੇ ਕੋਲ ਕਿਸੇ ਪੁਲਿਸ ਅਫਸਰ ਨੇ ਕਿਸੇ ਨੇ ਕੋਈ ਪਹੁੰਚ ਕੀਤੀ ਆ।
ਜੀ।
ਮੈਂ ਹੁਣ ਵੀ ਇਹ ਪੱਤਰਕਾਰ ਵੀਰ ਆਏ ਨੇ, ਇਹਨਾਂ ਨੂੰ ਮੈਂ ਬੁਲਾਇਆ ਸੀ, ਇਹਨਾਂ ਨੂੰ ਇਹਨਾਂ ਨੂੰ ਪਤਾ, ਇਹਨਾਂ ਦੇ ਆਇਆ ਤੇ ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਅੰਦਰੋਂ ਕੁੰਡੇ ਜਿੰਦੇ ਲਾ ਕੇ ਉਹਦੇ ਅੰਦਰ ਬੈਠਾ, ਮੈਂ ਬਾਹਰ ਨਹੀਂ ਨਿਕਲਦਾ।
ਜੀ।
ਬਟ ਮੈਨੂੰ ਸਵੇਰੇ ਸ਼ਾਮ ਜਾਣਾ ਪੈਂਦਾ, ਬੇਟੀ ਨੂੰ ਛੱਡ ਕੇ ਆਉਣਾ, ਉਹਨੂੰ ਸ਼ਾਮ ਨੂੰ ਲੈ ਕੇ ਆਉਣਾ ਬੱਸ ਅੱਡੇ ਤੋਂ ਬਾਹਰੋਂ ਇੱਕ ਕਿਲੋਮੀਟਰ ਬਾਹਰ ਪਿੰਡ ਤੋਂ। ਪੋਤਾ ਮੇਰਾ ਸਕੂਲ ਜਾਂਦਾ, ਉਹਨੂੰ ਸਵੇਰੇ ਸਕੂਲ ਭੇਜਣਾ, ਸ਼ਾਮ ਨੂੰ ਉਹਨੂੰ ਮੈਂ ਟਿਊਸ਼ਨ ਛੱਡ ਕੇ ਆਉਣਾ ਸਿੱਧਵਾਂ ਬੇਟ। ਦੇਖੋ, ਮੈਂ ਘਰ 'ਚ ਇਕੱਲਾ ਹੋਣ ਦੇ ਨਾਤੇ ਮੈਂ ਸਾਰੇ ਘਰ ਦੇ ਕੰਮਕਾਜ ਕਰ ਰਿਹਾ।
ਜੀ ਜੀ ਜੀ।
ਮੈਨੂੰ ਬਾਹਰ ਅੰਦਰ ਜਾਣਾ ਪੈਂਦਾ। ਇਹ ਬੰਦਾ ਵਿਹਲਾ, ਇਹਨੂੰ ਕੋਈ ਨਹੀਂ। ਮੈਨੂੰ ਇਹੀ ਹੈ ਕਿ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰ ਰਿਹਾ?
ਜੀ।
ਮੇਰੀ ਜਾਨ ਮਾਲ ਦੀ ਰਾਖੀ ਕਿਉਂ ਨਹੀਂ ਕਰ ਰਿਹਾ? ਕਿ ਮੇਰਾ ਕੋਈ ਨੁਕਸਾਨ ਹੋਏ ਤਾਂ ਫੇਰ ਕਰੂ। ਕੱਲ ਫੇਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ।
ਜੀ।
ਮੈਂ ਗਿਆਰਾਂ ਸੌ ਨੰਬਰ ਤੇ ਸੀਐਮ, ਮਾਨਯੋਗ ਸੀਐਮ ਸਾਹਿਬ ਦੀ ਕੰਪਲੇਂਟ ਦੇ ਵਿੱਚ ਵੀ ਮੈਂ ਕੱਲ ਕੰਪਲੇਂਟ ਰਜਿਸਟਰ ਕਰਾਈ ਆ, ਉਹ ਵੀ ਮੇਰੇ ਕੋਲੇ ਕੰਪਲੇਂਟ ਨੰਬਰ ਹੈ।
ਜੀ।
ਪਰ ਕਿਤੋਂ ਵੀ ਮੈਨੂੰ ਅੱਜ ਤੱਕ ਕੋਈ ਵੀ ਰਿਸਪੌਂਸ ਨਹੀਂ ਆਇਆ।
ਜੀ ਜੀ ਜੀ।
ਹੁਣ ਫਾਈਨਲੀ ਅੱਜ ਮੈਂ ਸਾਡੇ ਆਰਮੀ ਚੈਨਲ ਤੇ ਸਾਡੇ ਸਟੇਸ਼ਨ ਹੈੱਡਕੁਆਟਰ ਲੁਧਿਆਣਾ ਨੂੰ ਵੀ ਅਪਰੋਚ ਕਰ ਰਿਹਾ।
ਜੀ।
ਪਰ ਮੈਨੂੰ ਉਮੀਦ ਨਹੀਂ ਕੋਈ ਮੈਨੂੰ ਇਨਸਾਫ ਮਿਲੂਗਾ।
ਤੁਸੀਂ ਬੜਾ ਲੰਮਾ ਟਾਈਮ ਦੇਸ਼ ਦੀ ਸੇਵਾ ਕੀਤੀ ਹੈ ਜੀ। ਇੱਕ ਕਹਾਵਤ ਹੁੰਦੀ ਹੈ ਕਿ ਨੇਕੀ ਕਰ ਜੁੱਤੀਆਂ ਖਾ। ਕਿਤੇ ਨਾ ਕਿਤੇ ਤੁਹਾਡੇ ਨਾਲ ਵੀ ਮੈਨੂੰ ਲੱਗਦਾ ਇਹੀ ਹੋਇਆ ਕਿ ਤੁਸੀਂ ਤਾਂ ਸਿਰਫ ਉਹਦਾ ਫਾਇਦਾ ਕੀਤਾ ਸੀਗਾ, ਪਰ ਅੱਜ ਤੁਹਾਡੇ ਨਾਲ ਜੋ ਉਹ ਸਲੂਕ ਕਰ ਰਿਹਾ, ਕਿਤੇ ਨਾ ਕਿਤੇ ਉਹ ਕਹਾਵਤ ਸੱਚ ਹੁੰਦੀ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਜੀ, ਉਹ ਕਹਾਵਤ ਸੱਚ ਹੈ। ਮੈਂ ਫੌਜ ਦੇ ਵਿੱਚ ਵੀ ਸੰਨ ਉੱਨੀ ਸੌ ਇਕਹੱਤਰ ਦੀ ਵਾਰ ਛੰਭ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਅਗੇਂਸਟ ਐਕਟਿਵ ਵਾਰ ਦੇ ਵਿੱਚ ਪਾਰਟ ਲਿਆ।
ਜੀ।
ਹਾਲਾਂਕਿ ਮੈਂ ਕਲੈਰੀਕਲ ਲਾਈਨ ਤੋਂ ਸੀ, ਬਟ ਜਾਣਾ ਪੈਂਦਾ ਸਾਨੂੰ ਵੀ ਉੱਥੇ।
ਜੀ।
ਉਹ ਵਾਰ ਦੇ ਵਿੱਚ ਪਾਰਟ ਲਿਆ ਮੈਂ। ਲੇਹ, ਲਦਾਖ, ਸਾਈਚਨ ਗਲੇਸ਼ੀਅਰ ਸਾਰੇ ਮੈਂ ਨੌਕਰੀਆਂ ਕੀਤੀਆਂ ਨੇ।
ਜੀ।
ਸਾਰੀ ਜ਼ਿੰਦਗੀ ਵਿੱਚ ਧੱਕੇ ਖਾਧੇ ਆ ਮੈਂ। ਅੱਜ ਮੈਨੂੰ ਪੈਨਸ਼ਨ ਮਿਲਦੀ ਹੈ। ਜਿਸ ਦਿਨ ਮੈਂ ਪੈਨਸ਼ਨ ਆਇਆ ਸੀ ਸੰਨ ਉੱਨੀ ਸੌ ਚੁਰਾਨਵੇਂ ਦੇ ਵਿੱਚ, ਮੈਨੂੰ ਥੋੜ੍ਹੀ ਜਿਹੀ ਇੱਕ ਅਠਾਰਾਂ ਸੌ ਰੁਪਏ ਪੈਨਸ਼ਨ ਮਿਲਦੀ ਹੈ।
ਜੀ। ਜੀ ਜੀ।
ਪਰ ਉਹ ਗੌਰਮੈਂਟ ਨੇ ਜੋ ਸੁਧਾਰ ਕੀਤੇ ਨੇ, ਮੈਨੂੰ ਉਹਦੇ ਵਿੱਚ ਮੈਨੂੰ ਤਸੱਲੀ ਹੈ, ਮੈਨੂੰ ਵਧੀਆ ਮੇਰੀ ਰੋਟੀ ਖਾਣ ਜੋਗੀ ਪੈਨਸ਼ਨ ਮਿਲਦੀ ਹੈ।
ਜੀ।
ਮੈਂ ਆਪਣੀ ਆਰਾਮ ਨਾਲ ਰੋਟੀ ਖਾਂਦਾ, ਮੈਂ ਡਿਸਪਲਨ ਆਰਮੀ ਦਾ ਬੰਦਾ।
ਜੀ।
ਉਸ ਤੋਂ ਬਾਅਦ ਮੈਂ ਪੰਜਾਬ ਗੌਰਮੈਂਟ ਨੇ ਜਿਹੜੇ ਜੀਓ ਜੀ ਰੱਖੇ ਸੀ, ਉਹਦੇ ਵਿੱਚ ਵੀ ਮੈਂ ਪੰਜ ਸਾਲ ਸੇਵਾ ਕੀਤੀ ਆ ਲੋਕਾਂ ਦੀ, ਆਪਣੇ ਮਨੋਂ ਤਨੋਂ ਰੱਜ ਕੇ ਸੇਵਾ ਕੀਤੀ ਆ।
ਜੀ। ਜੀ।
ਠੀਕ ਹੈ ਜੀ। ਪਰ ਇਹ ਮੈਨੂੰ ਇਹ ਲੱਗਦਾ ਉਹੀ ਗੱਲ ਇਹ ਸੱਚੀ ਆ ਕਿ ਵਾਕਿਆ ਹੀ ਨੇਕੀ ਕਰ ਤੇ ਜੁੱਤੀਆਂ ਖਾ।
ਜੀ। ਜੀ। ਭਗਵੰਤ ਮਾਨ ਦੀ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਉਹਨਾਂ ਨੇ ਬੜੇ ਬ- ਵੱਡੇ ਸਬਜ਼ ਬਾਗ ਬਾਗ ਦਿਖਾਏ ਸੀ ਕਿ ਲੋਕਾਂ ਨੂੰ ਇੱਥੇ ਸੁਰੱਖਿਅਤ ਰੱਖਿਆ ਜਾਊਗਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਉਸ ਬਾਰੇ ਕੀ ਕਹਿਣਾ ਜੀ, ਜਿਵੇਂ ਤੁਹਾਡੇ ਨਾਲ ਹੋ ਰਿਹਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ ਫਿਰ?
ਦੇਖੋ ਜੀ, ਮੈਂ ਤਾਂ ਨਹੀਂ ਕਹੂੰਗਾ ਵੀ ਉਹ ਲੋਕ ਸੁਰੱਖਿਅਤ ਨੇ। ਮੈਂ ਤਾਂ ਹਰ ਰੋਜ਼ ਸੋਸ਼ਲ ਮੀਡੀਆ ਵੀ ਦੇਖਦਾ, ਟੀਵੀ ਵੀ ਦੇਖਦਾ, ਨਿਊਜ਼ ਪੇਪਰ ਵੀ ਮੈਂ ਪੜ੍ਹਦਾ।
ਜੀ।
ਨਿਊਜ਼ ਪੇਪਰ ਦੇ ਵਿੱਚ ਮੈਂ ਕੱਲੀਆਂ ਖਬਰਾਂ ਨਹੀਂ ਪੜ੍ਹਦਾ ਕਿ ਉੱਥੇ ਉਹ ਭੱਜ ਗਿਆ, ਉੱਥੇ ਆਹ ਹੋ ਗਿਆ, ਚੋਰੀ ਹੋ ਗਈ। ਮੈਂ ਇਹਦੇ ਵਿੱਚ ਜਿਹੜੇ ਬੁੱਧੀਜੀਵੀਆਂ ਦੇ ਵਿਚਾਰ ਨੇ, ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਖੋਜ ਕਰਦਾ, ਪੜ੍ਹਦਾ, ਉਹਨਾਂ ਦੇ ਉੱਤੇ ਵਿਚਾਰ ਕਰਦਾ ਬੈਠ ਕੇ।
ਜੀ।
ਮੇਰੇ ਹਿਸਾਬ ਨਾਲ ਕੋਈ ਸੁਰੱਖਿਅਤ ਨਹੀਂ ਹੈ। ਅਸੀਂ ਇਹ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੀ ਮਦਦ ਕੀਤੀ ਸੀ ਉਸ ਟਾਈਮ ਤੇ, ਬਟ ਇਹਨਾਂ ਨੇ ਵੀ ਇੱਕ ਸਾਲ ਦੇ ਅੰਦਰ ਅੰਦਰ ਹੀ ਸਾਨੂੰ ਕੱਢ ਕੇ ਬਾਹਰ ਮਾਰਿਆ।
ਜੀ।
ਕਹਿੰਦੇ ਸਾਨੂੰ ਲੋੜ ਨਹੀਂ ਹੈ।
ਜੀ।
ਹਾਲਾਂਕਿ ਜਦੋਂ ਸਾਡੀ ਲੋੜ ਸੀ, ਲੋਕਾਂ ਨੂੰ ਸਾਡੀ ਲੋੜ ਸੀ, ਅਸੀਂ ਲੋਕਾਂ ਦੇ ਕੰਮ ਕਰਦੇ ਸੀ, ਲੋਕਾਂ ਦੀਆਂ ਸਗਨ ਸਕੀਮਾਂ, ਲੋਕਾਂ ਨੂੰ ਰਾਸ਼ਨ ਨਹੀਂ ਸੀ ਮਿਲਦਾ, ਜਿਹੜਾ ਅਸੀਂ ਸਰਕਾਰ ਦੇ ਕੋਲੇ ਮਿੰਟਾਂ ਮਿੰਟਾਂ ਦੇ ਵਿੱਚ ਹੀ ਅਸੀਂ ਫੋਨ ਤੇ ਪਹੁੰਚਾਉਂਦੇ ਸੀ ਸੋਸ਼ਲ ਮੀਡੀਆ ਤੇ।
ਜੀ। ਜੀ। ਜੀ ਜੀ
ਪਰ ਇਹ ਸਰਕਾਰ ਨੇ ਸਾਨੂੰ ਪਤਾ ਨਹੀਂ, ਇਹਨਾਂ ਦੀ ਮਰਜ਼ੀ ਹੈ, ਸਾਨੂੰ ਕੱਢ ਕੇ ਬਾਹਰ ਮਾਰਿਆ। ਕੋਈ ਨਹੀਂ, ਸਾਨੂੰ ਪੈਨਸ਼ਨ ਮਿਲਦੀ ਹੈ, ਅਸੀਂ ਰੋਟੀ ਖਾਈ ਜਾਂਦੇ ਹਾਂ।
ਜੀ।
ਪਰ ਮੈਂ ਨਹੀਂ ਕਹਿੰਦਾ ਵੀ ਕੋਈ ਲਾਅ ਐਂਡ ਆਰਡਰ ਕੋਈ ਹੈਗਾ ਇੱਥੇ ਮਜ਼ਬੂਤ ਜਾਂ ਸਰਕਾਰ ਦੇ ਵਿੱਚ ਕੋਈ ਸੁਰੱਖਿਅਤ ਆ। ਹੁਣ ਮੈਂ ਪੁਲਿਸ ਨੂੰ ਦੋ ਤਿੰਨ ਦਿਨ ਹੋ ਗਏ ਮੈਨੂੰ ਥਾਣੇ ਧੱਕੇ ਖਾਂਦੇ।
ਜੀ।
ਥਾਣੇ ਦੇ ਵਿੱਚ ਉਹ ਲਿਸਟ ਦੇ ਮੁਤਾਬਕ ਮੇਰੇ ਕੋਲੇ ਲਿਸਟ ਹੈ, ਸਿਰਫ ਸਤਾਈ ਮੁਲਾਜ਼ਮ ਨੇ ਬੜੇ ਐਸਐਚਓ।
ਜੀ।
ਪਰ ਮੈਨੂੰ ਤਾਂ ਉੱਥੇ ਜਾਂਦਾ ਮੈਂ ਦੇਖਦਾ ਸੀ, ਉਹ ਦੋ ਤਿੰਨ ਲੜਕੀਆਂ ਸਿਵਲ ਡਰੈਸ ਦੇ ਵਿੱਚ, ਦੋ ਮੁਨਸ਼ੀ ਸਿਵਲ ਡਰੈਸ ਦੇ ਵਿੱਚ ਹੁੰਦੇ ਸੀ, ਉੱਥੇ ਉਹੀ ਬੈਠੇ ਮਿਲਦੇ ਆ।
ਜੀ। ਜੀ।
ਮੈਨੂੰ ਤਾਂ ਉੱਥੇ ਵਰਦੀ ਦੇ ਵਿੱਚ ਕੋਈ ਦਿਸਿਆ ਨਹੀਂ, ਨਾ ਕੋਈ ਅਫਸਰ, ਨਾ ਕੋਈ ਮੁਲਾਜ਼ਮ ਉੱਥੇ। ਕੀ ਲੋਕਾਂ ਦੀ ਸੁਰੱਖਿਆ ਕਰ ਲੈਣਗੇ ਇਹ? ਲੋਕਾਂ ਨੂੰ ਤਾਂ ਇਹੀ ਹੈ ਵੀ ਜਾਂ ਤਾਂ ਲੋਕ ਮਰਨ ਨੂੰ ਮਜਬੂਰ ਹੋਣਗੇ ਜਾਂ ਫਿਰ ਲੋਕੀ ਇੱਥੋਂ ਪਿੰਡਾਂ 'ਚੋਂ ਕਿੱਥੇ ਵੀ ਜਾਣ, ਹੋਰ ਕਿੱਥੇ ਵੀ ਜਾਣਗੇ, ਜਿੱਥੇ ਵੀ ਜਾਣਗੇ, ਸ਼ਹਿਰ ਜਾਓ, ਦੂਜੇ ਪਿੰਡ ਜਾਓ, ਉੱਥੇ ਵੀ ਤਾਂ ਉਹੀ ਪੰਜਾਬ ਹੈ।
ਜੀ। ਜੀ ਜੀ ਜੀ
ਠੀਕ ਹੈ। ਇਸੇ ਕਰਕੇ ਲੋਕ ਬੱਚੇ ਸਾਡੇ ਜਿਹੜੇ ਬਾਹਰ ਨੂੰ ਭੱਜ ਰਹੇ ਆ, ਕੈਨੇਡਾ ਨੂੰ, ਅਮਰੀਕਾ ਨੂੰ, ਦੁਬਈ ਨੂੰ, ਲੋਕ ਉੱਥੇ ਜਾ ਕੇ ਧੱਕੇ ਖਾਂਦੇ ਆ, ਭੁੱਖੇ ਮਰਨ ਨੂੰ ਮਜਬੂਰ ਨੇ, ਪਰ ਲੋਕ ਇੱਥੇ ਰਹਿਣਾ ਨਹੀਂ ਚਾਹੁੰਦੇ।
ਜੀ। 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 ਤੁਸੀਂ ਇਸ ਦੇ ਸੰਬੰਧ ਦੇ ਵਿੱਚ ਜਦੋਂ ਐਸਐਚਓ ਸਾਹਿਬ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ ਤਾਂ ਫਿਰ ਉੱਚ ਅਧਿਕਾਰੀ ਜਿਵੇਂ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਨਾਲ ਸੰਪਰਕ ਸਾਧਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਉਹਨਾਂ ਨਾਲ ਵੀ ਕੋਈ ਮੇਰਾ ਸੰਪਰਕ ਅਜੇ ਤੱਕ ਹੋ ਨਹੀਂ ਸਕਿਆ ਜੀ।
ਜੀ।
ਮੈਂ ਕੱਲ ਵੀਹ ਤਰੀਕ ਨੂੰ, ਮੈਂ ਕੱਲ ਵੀਹ ਤਰੀਕ ਹੈ ਕੱਲ, ਮੈਂ ਕੋਸ਼ਿਸ਼ ਕਰੂੰਗਾ ਕੱਲ ਮੈਂ ਐਸਐਸਪੀ ਸਾਹਿਬ ਨੂੰ ਮਿਲਾਂ।
ਜੀ ਜੀ।
ਜੇ ਮੈਨੂੰ ਮਿਲ ਗਏ ਤਾਂ ਮੈਂ ਉਹਨਾਂ ਨੂੰ ਆਪਣਾ ਦੁੱਖੜਾ ਜ਼ਰੂਰ ਸੁਣਾਊਂਗਾ।
ਜੀ ਜੀ ਜੀ
ਅੱਜ ਵੀ ਮੈਂ ਆਪਣੇ ਆਰਮੀ ਚੈਨਲ ਦੇ ਉੱਤੇ ਵੀ ਇਸ ਚੀਜ਼ ਨੂੰ ਕਰੂੰ, ਭੇਜੂੰਗਾ, ਫਾਰਵਰਡ ਕਰੂੰਗਾ ਸੋਸ਼ਲ ਮੀਡੀਆ ਤੇ, ਜੇ ਮੇਰੀ ਕੋਈ ਸੁਣਵਾਈ ਹੋਵੇ। ਪਰ ਮੈਨੂੰ ਇਹ ਲੱਗਦਾ ਕਿ ਮੇਰੀ ਇੱਥੋਂ ਕੋਈ ਸੁਣਵਾਈ ਨਹੀਂ ਹੋਣੀ ਹੈ।
ਜੀ। ਜੀ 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 ਠੀਕ।
ਪੁਲਿਸ ਪ੍ਰਸ਼ਾਸਨ, ਆਪਾਂ ਗੱਲ ਕਰੀਏ ਹਲ- ਲੋ- ਲੋਕ ਸਭਾ ਹਲਕਾ ਲੁਧਿਆਣਾ ਦੀ, ਇੱਥੇ ਜਿਹੜੇ ਵੀ ਪੁਲਿਸ ਪ੍ਰਸ਼ਾਸਨ ਦੇ ਕਾਨੂੰਨ ਦੀ ਵਿਵਸਥਾ ਉਹ ਬੜੀ ਡਾਵਾਂਡੋਲ ਹੋ ਚੁੱਕੀ ਹੈ। ਆਏ ਦਿਨ ਵਾਰਦਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਦੇ ਕਿਸੇ ਦੀ ਕੁੱਟਮਾਰ ਹੋ ਰਹੀ ਆ, ਕਾਤਲਾਂ ਨਾਲ ਹਮਲਾ ਹੋ ਰਿਹਾ। ਤੇ ਅੱਜ ਜਿਵੇਂ ਤੁਹਾਡੇ ਸਾਹਮਣੇ ਸਾਬਕਾ ਸੈਨਿਕ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਆਪਣੀ ਜਿਹੜੀ ਘਟਨਾ ਦੱਸੀ, ਇਹਨਾਂ ਨਾਲ ਕੀ ਹੋਇਆ, ਹੱਡ ਬੀਤੀ ਸੁਣਾਈ। ਇਸ ਦੇ ਸੰਬੰਧ ਦੇ ਵਿੱਚ ਅਸੀਂ ਸੰਬੰਧਿਤ ਐਸਐਚਓ ਸਾਹਿਬ ਨਾਲ ਵੀ ਗੱਲ ਕਰਨੀ ਕਰ ਗੱਲ ਕਰਕੇ ਉਹਨਾਂ ਦਾ ਪੱਖ ਪਾਵਾਂਗੇ ਅਤੇ ਇਹਨਾਂ ਨਾਲ ਜੋ ਧੱਕਾ ਕਰਕੇ ਗਿਆ, ਜਿਨ੍ਹਾਂ ਦੇ ਇਹਨਾਂ ਸਾਬਕਾ ਫੌਜੀ ਸਾਹਿਬ ਨੇ ਦੋਸ਼ ਲਾਏ ਨੇ ਰਣਜੀਤ ਸਿੰਘ, ਅਸੀਂ ਉਹਨਾਂ ਦਾ ਵੀ ਪੱਖ ਪਾਵਾਂਗੇ। ਜਿਵੇਂ ਜਿਵੇਂ ਉਹ ਪੱਖ ਦੇਣਗੇ ਜਾਂ ਜਿਵੇਂ ਜਿਵੇਂ ਉਹਨਾਂ ਦਾ ਸੰਪਰਕ ਹੋਵੇਗਾ ਤਾਂ ਅਸੀਂ ਆਪਣੇ ਚੈਨਲ ਤੇ ਜ਼ਰੂਰ ਚਲਾਵਾਂਗੇ। ਜੇ ਬਾਈ ਦੇ ਵਿੱਚ ਸਾਡਾ ਉਹਨਾਂ ਨਾਲ ਸੰਪਰਕ ਨਾ ਸੋ ਹੋ ਸਕਿਆ ਜਾਂ ਉਹਨਾਂ ਨੇ ਫੋਨ ਨਾ ਚੱਕਿਆ ਜਾਂ ਹੋਰ ਕਾਰਨਾਂ ਕਰਕੇ, ਤਾਂ ਸਾਡੀ ਖਬਰ ਦੇਖਣ ਤੋਂ ਬਾਅਦ ਉਹ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਵੀ ਰੱਖ ਸਕਦੇ ਆ। ਦੇਖਦੇ ਰਹੋ ਡੇਲੀ ਪੋਸਟ ਪੰਜਾਬ।